ਪਿੰਡ ਗੁਣਾਚੌਰ ਵਿਖੇ ਸ਼ਹੀਦ ਥਾਣੇਦਾਰ ਕੁਲਦੀਪ ਸਿੰਘ ਦੀ ਯਾਦ ਵਿੱਚ ਮੁਫਤ ਮੈਡੀਕਲ ਕੈਂਪ ਸ਼੍ਰੀ ਗੁਰੂ ਨਾਨਕ ਮਿਸ਼ਨ ਢਾਹਾਂ ਕਲੇਰਾਂ ਦੇ ਸਹਿਯੋਗ ਨਾਲ ਅਤੇ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਵਿਖੇ ਲਗਾਇਆ ਗਿਆ, ਜਿਸ ਦੌਰਾਨ ਲਗਭਗ ਤਿੰਨ ਸੌ ਦੇ ਕਰੀਬ ਮਰੀਜ਼ਾਂ ਨੂੰ ਜਾਂਚ ਕਰਕੇ ਦਵਾਈਆਂ ਦਿੱਤੀਆਂ ਗਈਆਂ ਅਤੇ ਬੂਟੇ ਵੰਡੇ ਗਏ। ਇਸ ਦੌਰਾਨ ਡੀਐਸਪੀ ਬੰਗਾ ਦਲਜੀਤ ਸਿੰਘ ਖੱਖ ਵੱਲੋਂ ਸ਼ਹੀਦ ਕੁਲਦੀਪ ਸਿੰਘ ਦੀ ਫੋਟੋ ਅੱਗੇ ਫੁੱਲ ਚੜਾ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਦੌਰਾਨ ਵੱਖ-ਵੱਖ ਆਗੂਆਂ ਵੱਲੋਂ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਤੁਸੀਂ ਦੇਖ ਰਹੇ ਹੋ News Reader Punjab ਲਈ ਮਨਵੀਰ ਗੁਣਾਚੌਰ ਦੀ ਇਹ ਰਿਪੋਰਟ।
ਬੀਤੇ ਸਾਲ ਕੁਲਦੀਪ ਸਿੰਘ ਜੀ ਸਬ ਇੰਸਪੈਕਟਰ, ਜਿਹੜੇ ਵਿਜੇ ਕੁਮਾਰ ਗੁਣਾਚੌਰ ਦੇ ਛੋਟੇ ਪੁੱਤਰ ਸੀ, ਇੱਕ ਭਿਆਨਕ ਹਾਦਸੇ ਦੌਰਾਨ ਸਾਥੋਂ ਵਿਛੜ ਗਏ ਸਨ। ਅੱਜ ਉਹਨਾਂ ਦੀ ਉਹਨਾਂ ਨੂੰ ਯਾਦ ਤਾਜ਼ਾ ਕਰਨ ਦੇ ਲਈ ਪਰਿਵਾਰ ਵੱਲੋਂ ਉਹਨਾਂ ਦੀ ਯਾਦ ਵਿੱਚ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ ਔਰ ਲਗਭਗ ਤਿੰਨ ਸੌ ਜਿਹੜੇ ਬੂਟੇ ਜਿਹੜੇ ਆ ਉਹਨਾਂ ਦੀ ਯਾਦ ਵਿੱਚ ਵੰਡੇ ਗਏ। ਔਰ ਬੇਵਕਤੀ ਕੁਲਦੀਪ ਸਿੰਘ ਜੀ ਦਾ ਜਾਣਾ ਜਿੱਥੇ ਪੁਲਿਸ ਮਹਿਕਮੇ ਲਈ ਅਸਹਿ ਸੀ, ਉੱਥੇ ਪਰਿਵਾਰ ਲਈ, ਇਲਾਕੇ ਲਈ ਬੜਾ ਅਸਹਿ ਸੀ। ਇਲਾਕੇ ਵਿੱਚ ਉਹਨਾਂ ਨੇ ਬੜੀ ਨੌਕਰੀ, ਨੌਜਵਾਨ ਪੁਲਿਸ ਅਫਸਰ ਦਾ ਇੱਥੇ ਤੱਕ ਪਹੁੰਚਣਾ ਸਮਾਜ ਨੂੰ ਫਖਰ ਹੁੰਦਾ ਹੈ। ਔਰ ਅੱਜ ਦੇ ਇਸ ਦਿਨ ਤੇ ਜਿੱਥੇ ਉਹਨਾਂ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਔਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ ਔਰ ਨੌਜਵਾਨਾਂ ਨੂੰ ਇਸ ਮੌਕੇ ਤੇ ਅਪੀਲ ਕਰਾਂਗਾ ਕਿ ਉਹ ਨਸ਼ਿਆਂ ਨੂੰ ਛੱਡ ਕੇ ਜਿਹੜਾ ਆਪਣੀ ਸਿਹਤ ਸਹੂਲਤਾਂ ਵੱਲ ਧਿਆਨ ਦੇਵੇ ਔਰ ਸਿਹਤ ਨੂੰ ਵਧੀਆ ਬਣਾ।